ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਿਉਰ, ਨਿਉਰ ਪਿੰਡ ਬਠਿੰਡੇ ਜ਼ਿਲ੍ਹੇ ਦਾ, ਇਹਦੇ ਨੇੜੇ ਮਲੂਕਾ ਪਿੰਡ, ਇਹ ਤੋਂ ਇਲਾਵਾ ਇੱਕ ਪਾਸੇ ਇਹਦੇ ਰੋਮਾਣਾ ਅਜੀਤ ਸਿੰਘ, ਘਣੀਆਂ, ਕੋਠਾ ਗੁਰੂ, ਇਹ ਇਹਦੇ ਆਸ-ਪਾਸ ਦੇ ਪਿੰਡ ਆ। ਦੂਜੇ ਪਾਸਿਓਂ ਕਲਿਆਣ ਸੁੱਖਾ, ਇੱਧਰਲੇ ਪਿੰਡ ਵੀ ਇਹਦੇ ਨੇੜੇ ਰਹਿ ਜਾਂਦੇ। ਸੋ ਨਿਉਰ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵੈਸੇ ਤਾਂ ਵਪਾਰ ਦਾ ਕੰਮ ਵੀ ਕਰਦਾ ਰਿਹਾ, ਪਰ ਵੀਰ ਦੱਸਦਾ ਵੀ ਇਹ ਘਰੇ ਦੁੱਧ ਤੇ ਲਾਏ ਹੋਏ ਪਸ਼ੂ ਹੈ। ਅੱਜ ਦੋ ਨਗ ਵਿਕਾਊ ਕੀਤੇ ਆ। ਇਹ ਗਾਂ ਚੰਗੇ ਦੁੱਧ ਤੇ ਚੱਲਦੀ ਹੈ, ਕਿੰਨਾ ਦੁੱਧ ਉਹ ਬਾਈ ਦੱਸ ਦੂਗਾ, ਰੇਟ ਵੀਡੀਓ 'ਚ ਹੀ ਹੋਣਗੇ। ਤੇ ਇਹ ਗਾਂ ਉਦੋਂ ਵੀ ਜ਼ਿਆਦਾ ਦੁੱਧ ਤੇ ਚੱਲਦੀ ਹੈ, ਦੁੱਧ ਇਹਦੇ ਥੱਲੇ ਕਿੰਨਾ ਉਹ ਵੀਰ ਦੱਸੂਗਾ। ਦੋਨੇ ਹੀ ਗਾਵਾਂ ਸੂਈਆਂ ਸਵਾਈਆਂ, ਹੱਕ ਹੈ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਦੋ ਟਾਈਮ 'ਚ ਹੋਵੇ, ਤਿੰਨ ਟਾਈਮ 'ਚ ਹੋਵੇ, ਤਸੱਲੀ ਕਰਨ ਦਾ, ਤਸੱਲੀ ਕਰਕੇ ਖਰੀਦ ਲਿਓ। ਦੁੱਧ ਇੱਥੋਂ ਦਾ ਤੁਹਾਨੂੰ ਦੱਸ ਦੇਣਾ ਬਾਈ ਨੇ, ਉਹ ਤੁਹਾਡੇ ਘਰ ਜਾ ਕੇ ਵੱਧਦੀਆਂ ਘਟਦੀਆਂ ਉਹ ਤੁਹਾਡੀ ਸੇਵਾ ਸਾਂਭ ਸੰਭਾਲ ਤੇ ਹੈ। ਸੋ ਤਸੱਲੀ ਕਰਕੇ ਖਰੀਦ ਲਿਓ ਜੇ। ਆਓ ਡਿਟੇਲ ਪਹਿਲਾਂ ਇਸ ਗਾਂ ਦੀ ਪੁੱਛਦੇ ਹਾਂ, ਫਿਰ ਦੂਜੀ ਗਾਂ ਦਿਖਾਊਂਗਾ, ਉਹਦੇ ਨਾਲ ਬੱਚਾ ਵੱਛੀ ਹੈ। ਇਹਦੇ ਬਾਰੇ ਪਹਿਲਾਂ ਇਨਫੋਰਮੇਸ਼ਨ ਬਾਈ ਤੋਂ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਨਾਂ ਆਪਣਾ ਸੁਖਬੀਰ ਸਿੰਘ ਸੁੱਖੀ ਹੈ ਜੀ।
ਸੁਖਦੀਪ ਬਾਈ, ਅੱਜ ਦੋ ਗਾਵਾਂ ਵੇਚਣ ਲੱਗੇ ਹੋ ਤੁਸੀਂ?
ਹਾਂ ਬਾਈ।
ਪਹਿਲੇ ਨੰਬਰ ਤੇ ਤੇਰੇ ਨਾਲ ਹੀ ਗਾਂ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਬਈ ਆਪਾਂ ਕਹਿ ਦਈਏ ਪੰਦਰਾਂ ਦਿਨ ਹੋ ਗਏ, ਵੀਹ, ਉਹ ਗੱਲ ਦਾ ਫਾਇਦਾ ਨਹੀਂ।
ਹੂੰ
ਇਹਨੂੰ ਸੂਈ ਨੂੰ ਦੋ ਮਹੀਨੇ ਹੋ ਗਏ। ਦੋ ਨਾ, ਇਹਦੇ ਮਗਰ ਵੱਛੀ ਸੀਗੀ, ਉਹ ਉਦੋਂ ਸਪੇਅਰ ਹੋ ਗਈ।
ਬੱਚਾ ਹੈ ਨਹੀਂ ਨਾਲ? ਠੀਕ ਠੀਕ ਹੈ।
ਹਾਂ,
ਅੱਛਾ ਬਾਈ, ਹੁਣ ਦੁੱਧ ਕਿੰਨਾ ਹੈਗਾ ਇਸ ਥੱਲੇ?
ਦੁੱਧ ਬਈ ਇਹਦੇ ਹਲੇ ਕੰਡੇ ਵਾਲਾ ਹੁਣ ਵੀਹ ਲੀਟਰ ਹੋਵੇ, ਇੱਕੀ ਹੋਵੇ, ਉੱਨੀ ਹੋਵੇ, ਇੱਥੇ ਹੋਊਗਾ, ਇਹ ਤੋਂ ਘਟਦਾ ਨਹੀਂ।
ਯਾਨੀ ਕੰਡੇ ਤੋਲ ਵਾਲਾ ਉੱਨੀ ਤੋਂ ਬਾਈ ਦੇ ਵਿੱਚ ਵਿੱਚ ਯਾਨੀ ਹੈਗਾ।
ਹਾਂ, ਕੰਡੇ ਤੋਲ ਵਾਲਾ। ਹਾਂ, ਬਾਈ ਦੇ ਵਿੱਚ। ਹਾਂ, ਇਹਦਾ ਆਪਣੇ ਘਰ ਦੀਆਂ ਬੈੜਾਂ ਆ, ਵੇਚਣੀਆਂ ਤਾਂ ਕਿਸੇ ਭਾਅ ਵੀ ਨਹੀਂ ਸੀਗੀਆਂ, ਤੇ ਬਾਅਦ ਥੋੜ੍ਹੀ ਜਿਹੀ ਮਜਬੂਰੀ ਆਏ ਆ, ਬਾਹਰ ਲੈਣੇ ਆਉਣਾ ਮੇਰੀ ਕੁੜੀ ਨੇ, ਭੈਣ ਨੇ ਤੇ ਭਣੋਈਏ ਨੇ, ਤੇ ਉਹ ਕਰਕੇ ਹੁਣ ਫਿਰ ਪਸ਼ੂ ਨਹੀਂ ਸਾਂਭਦੇ, ਆਉਣਾ ਬਾਹਲੇ ਟਾਈਮ ਤੋਂ ਆ, ਨਹੀਂ ਪਸ਼ੂ ਤਾਂ ਮੇਰੇ ਸ਼ੌਂਕ ਨੇ ਹੀ ਰੱਖੇ ਆ।
ਠੀਕ ਹੈ। ਕੀ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਬਈ ਰੇਟ ਲੈਣ ਦੇ ਨਹੀਂ ਹੈ, ਪੈਂਹਠ ਹਜ਼ਾਰ ਰੁਪਈਆ ਮਾਣ ਤਾਨ ਕਰਦੇ ਆ।
ਖੋਲੀ ਦੋਸਤੋ, ਉੱਨੀ ਕਿਲੋ ਤੋਂ ਬਾਹਰ, ਵੀਹ ਹੋ ਸਕਦਾ, ਇੱਕੀ ਹੋ ਸਕਦਾ, ਉੱਨੀ ਵੀ ਰਹਿ ਸਕਦਾ। ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਲਿਓ ਜੇ, ਇਹਨਾਂ ਤੋਂ ਤੁਹਾਨੂੰ ਤਿਆਰ ਮਿਲ ਜੂ। ਬੱਚਾ ਇਹਦੇ ਨਾਲ ਨਹੀਂ ਹੈ, ਦੋ ਮਹੀਨਿਆਂ ਦੀ ਸੂਈ ਹੋ ਗਈ ਗਾਂ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਹਵਾਨੇ ਜਿੱਦਾਂ ਦੇ ਰੁੱਖ ਹੋਣਗੇ ਉਹ ਤੁਸੀਂ ਵੀਡੀਓ 'ਚੋਂ ਦੇਖ ਲਓਗੇ। ਕਮਾਲ ਹੈ ਬਾਈ। ਸੋ ਇਹ ਗਾਂ ਦੋਸਤੋ ਫੋਰ ਸੇਲ ਹੈ, ਉੱਨੀ ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਹਾਜ਼ਰ। ਇਹਦਾ ਥੋੜ੍ਹਾ ਜਿਹਾ ਇੱਕ ਗੋਡਾ ਜਿਹੜਾ ਮੂਹਰਲਾ ਆਮ ਤੌਰ ਤੇ ਕਈ ਗਾਵਾਂ ਦਾ ਆਪਾਂ ਦੇਖ ਲੈਂਦੇ ਹਾਂ, ਉੱਤੇ ਥੋੜ੍ਹੀ ਸੋਜ ਹੈਗੀ ਹੈ। ਸੋ ਬਾਕੀ ਜੋ ਚੀਜ਼ ਹੈ ਉਹ ਕਲੀਅਰ ਤੁਸੀਂ ਇਹਨੂੰ ਦੇਖ ਸਕਦੇ ਹੋ।
ਤਸੱਲੀ ਆ ਕੇ ਤੁਸੀਂ ਕਰਨੀ ਹੋਊਗੀ। ਸੋ ਇਹ ਪਹਿਲੇ ਨੰਬਰ ਤੇ ਗਾਂ ਦੇਖ ਲਓ ਤੁਸੀਂ। ਇਹ ਤੋਂ ਇਲਾਵਾ ਇੱਕ ਹੋਰ ਗਾਂ, ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਬਾਈ ਹੋ ਗਏ ਹੋਣੇ ਅੱਜ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਹੋਣੇ, ਵੀਹ ਹੋ ਗਏ ਹੋਣੇ ਤਾਂ ਵੀਹ ਹੋ ਗਏ।
ਠੀਕ ਹੈ, ਵੱਛੀ ਹੈ ਇਹਦੇ ਨਾਲ ਤਾਂ ਨਾ।
ਹਾਂ, ਬੱਚੀ ਹੈ
ਇਹਦੇ ਥੱਲੇ ਦੁੱਧ ਕਿੰਨਾ ਹੋਊਗਾ?
ਬਈ। ਇਹਦਾ ਅਗਲਾ ਗੱਪ ਅਗਲਾ ਮੰਨਦਾ, ਘਰੇ ਆ ਕੇ ਚਾਰ ਟਾਈਮ ਚੋਲੇ, ਪਰ ਕੱਲ੍ਹ ਨੂੰ ਨਾ ਲਾਂਭਾ ਦੇਵੇ, ਆਉਣੇ ਆਉਣ ਦਾ ਕਿਰਾਇਆ ਫਰੀ ਦੇਵਾਂਗੇ।
ਹੂੰ ਹੂੰ
ਦੁੱਧ ਸੀਗਾ ਇਹਦੇ ਥੱਲੇ ਸੈਂਤੀ ਅਠੱਤੀ ਕਿੱਲੋ, ਹੁਣ ਥੋੜ੍ਹਾ ਜਿਹਾ ਮੰਨ ਲਾ ਮੱਕ ਮੁੱਕ ਗਿਆ, ਹਜੇ ਬਰਸੀਨ ਨਹੀਂ ਹੋਇਆ, ਤੇ ਹੁਣ ਜਿਹੜਾ ਕੰਡੇ ਤੋਲ ਵਾਲਾ ਬੱਤੀ ਤੋਂ ਤੇਤੀ ਕਿੱਲੋ ਆ।
ਠੀਕ ਹੈ। ਹੂੰ ਹੂੰ ਜਾਣੀ ਤੀਹ ਤੋਂ ਬਾਹਰ ਤੋਲ ਸਕਦਾ ਕੋਈ।
ਹਾਂ, ਤੀਹ ਦਾ ਇਹਦਾ ਮਰਜ਼ੀ ਭਲਾ ਪੰਜ ਟਾਈਮ ਚੋਲੇ ਹੈ ਵੱਧ, ਪਰ ਆਪਾਂ ਤੀਹ ਕਹਿ ਕੇ ਦੇਵਾਂਗੇ।
ਠੀਕ ਹੈ, ਕੀ ਇਹਦਾ ਰੇਟ ਰਹੂਗਾ ਬਾਈ?
ਇਹਦਾ ਰੇਟ ਬਈ ਲੈਣ ਦੇਣੀ ਪਚਾਨਵੇਂ ਹਜ਼ਾਰ, ਮਾਨ ਤਾਨ ਕਰ।
ਖੋਲੀ। ਸੋ ਦੋਸਤੋ ਪਚਾਨਵੇਂ ਹਜ਼ਾਰ ਰੇਟ ਹੈ, ਵਿੱਚੋਂ ਬਾਈ ਕਹਿੰਦਾ ਵੀ ਥੋੜਾ ਬਹੁਤ ਮਾਨਤਾਨ ਕਰ ਦਿਆਂਗੇ। ਬੱਤੀ ਤੇਤੀ ਕਿਲੋ ਦੁੱਧ ਵੀਰ ਕਹਿੰਦਾ ਵੀ ਇਸ ਟਾਈਮ ਪੰਜ ਟਾਈਮ ਚੋਲੋ ਜੇ, ਕੱਲ ਨੂੰ ਆਪਦੇ ਘਰੇ ਜਾ ਕੇ ਨਾ ਲਾਂਭਾ ਦਿਓ ਜੇ ਪਸ਼ੂ ਦੁੱਧ ਘਟਦਾ ਹੈ ਜਾਂ ਕਿੰਨਾ ਦੁੱਧ ਦਿੰਦਾ, ਪਰ ਇੱਥੇ ਇੰਨਾ ਹਾਜ਼ਰ ਹੈ। ਤੁਸੀਂ ਤੀਹ ਕਿਲੋ ਮੰਨ ਕੇ ਸੌਦਾ ਕਰ ਲਿਓ, ਪਚਾਨਵੇਂ ਹਜ਼ਾਰ ਰੇਟ ਦੁੱਧ ਦੇ ਹਿਸਾਬ ਤੇ ਬੜਾ ਜਾਇਜ਼ ਲੱਗੂਗਾ ਤੁਹਾਨੂੰ। ਇਹਦੇ ਨਾਲ ਵੱਛੀ ਹੈ। ਵੱਛੀ ਵੈਸੇ ਬਾਈ ਦਾ ਮੂਡ ਸੀਗਾ ਵੀ ਮੈਂ ਘਰੇ ਰੱਖੂੰਗਾ, ਪਰ ਇਹ ਆ ਵੀ ਜੇ ਕਿਸੇ ਵੀਰ ਨੇ ਗਾਂ ਲੈਣੀ ਆ, ਚੰਗੀ ਗਾਂ ਤੇ ਚੰਗਾ ਬੱਚਾ ਨਾਲ ਚਲਾ ਜਾਊਗਾ ਤਾਂ ਵੀਡੀਓ 'ਚ ਦੱਸਤਾ।
ਜੇ ਬੱਚੀ ਕਿਸੇ ਨੇ ਛੱਡਣੀ ਵੀ ਹੋਈ, ਆਪਾਂ ਪੰਦਰਾਂ ਹਜ਼ਾਰ ਦੀ ਬੱਚੀ ਰੱਖ ਲਾਂਗੇ।
ਸੋ ਦੋਸਤੋ ਇਹ ਆਫਰ ਹੈ, ਵੈਸੇ ਚੰਗੀ ਵੱਛੀ ਜ਼ਰੂਰ ਨਾਲ ਲੈਣੀ ਚਾਹੀਦੀ ਹੈ, ਪਰ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਮੈਂ ਵੱਛੀ ਰੱਖ ਲੂੰਗਾ ਤੇ ਫਿਰ ਤੁਹਾਨੂੰ ਇਹ ਗਾਂ ਅੱਸੀ ਹਜ਼ਾਰ ਦੀ ਰਹਿ ਜੂਗੀ। ਸੋ ਹਵਾਨਾ ਇਹਦਾ ਤੁਸੀਂ ਦੇਖ ਲਓ ਦੋਸਤੋ, ਜਮਾਂ ਨੁੱਚੜ ਜਾਂਦੀ ਹੈ ਜਦੋਂ ਮਿਲਕਿੰਗ ਹੋ ਜਾਂਦੀ ਹੈ।
ਇਹਦਾ ਚੋਕੇ ਦਿਖਾ ਦੇ ਇਹਦੀ ਚੋਕੇ ਆਈ ਰਾਣੀ।
ਚੋ ਚੋਲਾ ਫਿਰ ਛੱਡ। ਸੋ ਦੋਸਤੋ ਵੈਸੇ ਇੱਕ ਚੀਜ਼ ਧਿਆਨ ਚ ਲਿਆ ਰਿਹਾ ਵੀ ਸਾਢੇ ਚਾਰ ਵਜੇ ਮਿਲਕਿੰਗ ਹੋ ਰਹੀ ਹੈ ਤੇ ਸਾਢੇ ਪੰਜ ਵਜੇ ਸ਼ਾਮ ਨੂੰ ਚੁਆਈ ਹੋਣੀ ਸੀ। ਸੋ ਦੋਸਤੋ ਖਾਲੀ ਬਾਲਟੀ ਦੇਖੋ, ਠੀਕ ਹੈ ਜੀ। ਸੋ ਮਿਲਕਿੰਗ ਦਿਖਾਉਣੇ ਆ ਤੁਹਾਨੂੰ, ਦੋਨੇ ਪਾਸੇ ਬਹਿ ਕੇ ਚੋਣਾ ਤਾਂ ਬਹੁਤ ਛੇਤੀ ਇਹਦੀ ਚੁਆਈ ਹੋ ਜਾਣੀ ਹੈ। ਪੋਲੀ ਧਾਰ ਆ, ਪੂਰੀ ਚੌੜੀ ਦੂਰੋਂ ਦਿਸਦੀ ਹੈ ਧਾਰ ਦੋਸਤੋ। ਬਾਕੀ ਮਿਲਕਿੰਗ ਦੋਨੇ ਪਾਸੇ ਬੈਠ ਕੇ ਹੋ ਜਾਂਦੀ ਹੈ। ਵੈਸੇ ਤਾਂ ਬਾਲਟੀ ਦੇ ਸਾਈਜ਼ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ, ਵੱਡੀ ਬਾਲਟੀ ਜ਼ਿਆਦਾ ਦੁੱਧ ਵਾਲੇ ਪਸ਼ੂ ਥੱਲੇ ਹੀ ਰੱਖੀ ਜਾਂਦੀ ਹੁੰਦੀ ਹੈ, ਚੌੜੇ ਥੱਲੇ ਵਾਲੀ ਬਾਲਟੀ ਹੈ। ਪੱਕੇ ਥਾਂ ਤੇ ਪਸ਼ੂ ਰਹਿੰਦੇ ਆ ਬਾਈ ਦੇ ਦੋਸਤੋ, ਜੇ ਤੁਸੀਂ ਕੱਚੇ ਥਾਂ ਤੇ ਸੰਭਾਲਦੇ ਹੋ ਤਾਂ ਇਹ ਗਾਂ ਹੋਰ ਵੀ ਦੁੱਧ ਵਧੂਗੀ, ਕਿਉਂਕਿ ਕੱਚਾ ਥਾਂ ਪਸ਼ੂ ਲਈ ਜ਼ਰੂਰੀ ਹੈ। ਹਾਲਾਂਕਿ ਮੈਟ ਵਗੈਰਾ ਰੱਖੇ ਵੇ ਆ, ਪਰ ਫਿਰ ਵੀ ਪੱਕੇ ਥਾਂ ਤੇ ਚੌਵੀ ਘੰਟੇ ਪਸ਼ੂ ਨੇ ਰਹਿਣਾ, ਉਹਦੇ ਨਾਲ ਬੇਆਰਾਮੀ ਵੀ ਰਹਿੰਦੀ ਹੈ। ਥੋੜ੍ਹਾ ਕੈਮਰਾ ਇੱਧਰ ਨੂੰ ਕਰਦੇ ਹਾਂ ਤਾਂ ਵੱਛੀ ਵੀ ਬਹੁਤ ਚੰਗੀ ਇਸ ਗਾਂ ਦੇ ਨਾਲ।
ਬਿਲਕੁਲ ਪੋਲੀ ਚਵਾਈ, ਥੋੜਾ ਜ਼ੂਮ ਕਰਦੇ ਹਾਂ, ਧਾਰਾਂ ਦੇਖੋ। ਵਾਕਈ ਜਿਵੇਂ ਬਾਈ ਨੇ ਕਿਹਾ ਸੀ, ਹਵਾਨਾ ਜਿਹੜਾ ਉਹ ਨੁੱਚੜਨਾ ਸ਼ੁਰੂ ਹੋ ਗਿਆ, ਮਤਲਬ ਜਿਵੇਂ ਜਿਵੇਂ ਦੁੱਧ ਨਿਕਲਦਾ ਜਾਂਦਾ ਸਾਈਜ਼ ਘਟਦਾ ਜਾਂਦਾ। ਇਹ ਵੀ ਚੀਜ਼ ਧਿਆਨ 'ਚ ਰੱਖਿਆ ਕਰੋ, ਦੁੱਧ ਵਾਲਾ ਪਸ਼ੂ ਜਿਹੜਾ ਹਵਾਨਾ ਨਿਚੋੜਦਾ ਉਹੀ ਜ਼ਿਆਦਾ ਦੁੱਧ ਦਿੰਦਾ। ਕਈ ਪਸ਼ੂ ਹਵਾਨੇ 'ਚ ਦੁੱਧ ਰੋਕਦੇ ਆ ਤਾਂ ਉਹ ਪੂਰਾ ਦੁੱਧ 'ਤੇ ਆਉਂਦੇ ਵੀ ਨਹੀਂ। ਬਿਨਾਂ ਕੋਈ ਕੱਟ ਲਗਾਏ ਤੋਂ ਵੀਡੀਓ ਬਣਾ ਰਿਹਾ ਤਾਂ ਕਿ ਦੁੱਧ ਦਾ ਅੰਦਾਜ਼ਾ ਤੁਹਾਨੂੰ ਹੋ ਜਾਏ, ਕਿਉਂਕਿ ਕਈ ਪਸ਼ੂ ਹਵਾਨੇ ਦਾ ਵਿਖਾਵਾ ਘੱਟ ਕਰਦੇ ਆ, ਤਾਂ ਉਦੋਂ ਜੱਜਮੈਂਟ ਨਹੀਂ ਹੁੰਦੀ ਵੀ ਦੁੱਧ ਇਹ ਸਹੀ ਮਾਇਨੇ 'ਚ ਕਿੰਨਾ ਦੇ ਦੂ। ਚੌੜੇ ਥੱਲੇ ਵਾਲੀ ਬਾਲਟੀ ਹੈ ਦੋਸਤੋ, ਤੇ ਲਗਭਗ ਨੇੜ ਆ ਗਈ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾਓ ਦੁੱਧ ਦਾ, ਤੁਹਾਨੂੰ ਦੁੱਧ ਦਿਸਣਾ ਸ਼ੁਰੂ ਹੋ ਗਿਆ ਹੋਊਗਾ, ਹਾਲਾਂਕਿ ਜੇ ਹਵਾਨੇ 'ਚ ਦੁੱਧ ਪਿਆ ਹੈ। ਹਵਾਨਾ ਇਸ ਤਰ੍ਹਾਂ ਨਾਲ ਨੁੱਚੜ ਗਿਆ ਵੀ ਜਿਵੇਂ ਡਰਾਈ ਗਾਂ ਹੁੰਦੀ ਹੈ।
ਸੋ ਦੋਸਤੋ, ਮੈਂ ਤੁਹਾਨੂੰ ਵੈਸੇ ਇਹ ਮਿਲਕਿੰਗ ਦਿਖਾਉਣੀ ਸੀ, ਤੁਸੀਂ ਇਹ ਦੇਖ ਲਓ ਵੀ ਚੌੜੇ ਥੱਲੇ ਵਾਲੀ ਬਾਲਟੀ ਕਰਮ ਵਾਲੀ ਨੇ ਬਿਲਕੁਲ ਨੇੜ ਕਰਤੀ ਹੈ, ਜਿਵੇਂ ਬਾਈ ਨੇ ਦੁੱਧ ਦੱਸਿਆ ਸੀ।
ਇਹ ਬਈ ਇਹ ਮੰਨ ਲਾ ਜੇ ਤੂੰ ਸੁਬਾਹ ਚੋਣੇ ਆ, ਇਸ ਵੇਲੇ ਪਹਿਲਾਂ ਦੀ ਤੇ ਆਹ ਬਾਲਟੀ ਦੁੱਧ ਨਹੀਂ ਪੈਂਦਾ ਤੇ ਅੱਧੀ ਹੋਰ ਵੀ ਹੋ ਜਾਂਦੀ ਹੈ।
ਹਾਂ, ਅੱਛਾ, ਠੀਕ ਹੈ,
ਤੜਕੇ ਦਾ ਇਹਨੂੰ ਵੀਹ ਲੀਟਰ ਤੋਂ ਵੀ ਬਾਹਰ ਹੋਵੇ।
ਓਕੇ,
ਆ ਹੁਣ ਦੋ ਘੰਟੇ ਡੇਢ ਪੌਣੇ ਦੋ ਪਹਿਲਾਂ ਚੋਈ ਗਈ।
ਹੂੰ, ਸਹੀ ਹੈ। ਸੋ ਬਹੁਤ ਚੰਗੇ ਦੁੱਧ ਵਾਲੀ ਗਾਂ ਦੋਸਤੋ, ਬਿਨਾਂ ਸ਼ੱਕ। ਸੋ ਬਾਕੀ ਤੁਸੀਂ ਚੋ ਕੇ ਦੋ ਟਾਈਮ ਲੈ ਸਕਦੇ ਹੋ।
ਪੰਜ ਡੰਗ ਚੋਲੇ ਬਈ, ਆਪਾਂ ਕਿਰਾਇਆ ਫਰੀ ਦੇਵਾਂਗੇ, ਦੁੱਗਣਾ ਲੈ ਜੇ ਬੰਦਾ।
ਓਕੇ, ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।